ਆਪਾਂ ਥੋੜਾ ਜਿਹਾ ਦਾਇਰੇ ਨੂੰ ਬਣਾ ਕੇ ਰੱਖੀਏ। ਹਾਂਜੀ ਜਗਦੀਪ।
ਹਾਂਜੀ, ਦੂਜੇ ਰਾਉਂਡ ਦੇ ਸਟਾਰਟ, ਮੈਚ ਸ਼ੁਰੂ।
ਏ ਖਿੱਚ ਕੰਮ ਨੂੰ ਖਿੱਚ ਨਿੱਕੇ ਸੁਖਚੈਨ। ਬੱਲੇ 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 ਬੱਲੇ। ਇੱਕ ਨੇ ਭਾਗ ਲੈਣਾ ਸੀ, ਮੈਨੂੰ ਪਹਿਲਾਂ ਪੁੱਛਣ ਲੱਗਾ, ਕਹਿੰਦਾ ਪਾਣੀ ਤਾਂ ਨਹੀਂ ਪਾਇਆ। ਮੈਂ ਆਹੀ ਭੱਜਿਆ ਜਾਵੇ ਬਹੁਤ ਆ। ਇੱਕ ਵਾਰੀ ਤਾੜੀਆਂ ਮਾਰਦਿਆ ਕਰੋ ਬਾਈ, ਜਿਹੜਾ ਵੀ ਵੀਰ ਭਾਗ ਲੈਂਦਾ। ਇੱਕ ਵਾਰੀ ਦਰਸ਼ਕਾਂ ਨੂੰ ਬੇਨਤੀ ਹੈ ਇਹਨਾਂ ਦੇ ਹੌਸਲੇ ਲਈ, ਬੜਾ ਜ਼ੋਰ ਲੱਗਦਾ, ਹੁਣ ਚੱਕ ਕੇ ਭੱਜਣਾ ਪਊ। ਸੁਖਚੈਨ ਖਿੱਚ ਕੰਮ ਨੂੰ, ਭਿੰਦਰ ਨੂੰ ਲਾਂਭਾ ਆਏ ਆਏ। ਮੈਂ ਤਾਂ ਬਥੇਰਾ ਤੈਨੂੰ ਜ਼ੋਰ ਲਾਇਆ, ਕੋਈ ਗੱਲ ਨਹੀਂ, ਖਿੱਚ ਖਿੱਚ। ਸਿੱਧੂ ਇੱਕ ਵਾਰੀ ਬੋਲਦੀ, ਪਹਿਲੇ ਨੰਬਰ ਤੇ ਕਿਹੜਾ ਮੁੰਡਾ ਆਇਆ? ਦੂਜੇ ਤੇ ਇੱਧਰ ਦਾ ਆਇਆ ਜੀ।
ਹਾਂਜੀ, ਪਹਿਲਾ ਨੰਬਰ ਪ੍ਰੀਤ ਘੁਮਾਣ।
ਨਿੱਕੇ ਤੋਂ ਬਾਅਦ। ਆ ਲਿਖ ਲਈ ਭਿੰਦੀ, ਪ੍ਰੀਤ, ਪ੍ਰੀਤ ਲਿਖ ਲਈ ਪ੍ਰੀਤ।
ਦੂਜਾ ਗੁਰਪ੍ਰੀਤ। ਪਹਿਲਾ ਨੰਬਰ ਪ੍ਰੀਤ ਘੁਮਾਣ, ਦੂਜਾ ਨੰਬਰ ਗੁਰਪ੍ਰੀਤ ਸਿੰਘ ਸੰਗਰੂਰ।
ਗੁਰਪ੍ਰੀਤ ਸਿੰਘ ਸੰਗਰੂਰ ਤੇ ਪ੍ਰੀਤ ਘੁਮਾਣ ਦੋ ਨਿਕਲੇ ਇਹਨਾਂ ਚੋਂ, ਲਿਖ ਲਈ ਵੀਰ ਬਣ ਕੇ, ਬਾਅਦ 'ਚ ਤੁਹਾਨੂੰ ਕੋਈ ਚੱਕਰ ਨਾ ਪਵੇ, ਠੀਕ ਹੈ ਨਾ?
ਦੂਜਾ।
ਤੀਜਾ ਸ਼ਡਿਊਲ ਬੋਲ ਦਿਓ ਜੀ ਸਿੱਧੂ ਸਾਹਿਬ।
ਹਾਂਜੀ।
ਤੀਜਾ ਸ਼ਡਿਊਲ ਜਿਹੜਾ ਆਪਣਾ ਤੀਜਾ, ਹਾਂ ਤੀਜਾ ਬੋਲ ਦਿਓ।
ਦੋ ਹੀ ਕੱਢਣੇ ਆ, ਦੋ ਹੀ, ਦੋ ਹੀ ਕੱਢਣੇ ਆ।
ਨਹੀਂ, ਦੋ ਤਾਂ ਕੱਢ ਲਏ ਆ, ਜਿਹੜਾ ਤੀਜੇ ਵਾਲੇ ਭਾਗ ਲੈਣਾ ਉਹਨਾਂ ਦਾ ਤੀਜਾ ਸ਼ਡਿਊਲ।
ਹਾਂਜੀ, ਜਿਹੜੇ ਤੀਜਾ ਭਾਗ ਲੈਣ ਲੱਗੇ ਆ ਤੀਜੇ ਨੰਬਰ ਤੇ ਹਾਂਜੀ, ਨਰਵੈਰ
ਗੋਪੀ ਬੱਸੀਆਂ,
ਗੋਪੀ ਬਸੀਆਂ, ਅਰਸ਼ਦੀਪ ਬਸੀਆਂ, ਸੁੱਖਾ। ਆ ਕੀ ਲਿਖਿਆ?